ਮਾਂ ਮਰਨ ਤੋਂ ਬਾਅਦ ਜਦੋਂ ਧੀ ਆਪਣੇ ਪਿਓ ਨੂੰ ਘਰ ਮਿਲਣ ਆਈ ਤੇ ਘਰ ਆਉਣ ਤੇ ਉਹਨੂੰ ਪਤਾ ਲੱਗਾ ਕਿ ਉਹਦਾ ਪਿਓ ਤੇ ਵਰਿੱਧ ਆਸ਼ਰਮ ਵਿੱਚ ਹੈ। ਉਹ ਭੱਜੀ ਭੱਜੀ ਵਰਿੱਧ ਆਸ਼ਰਮ 'ਚ ਆਪਣੇ ਪਿਓ ਨੂੰ ਮਿਲਣ ਗਈ ਤੇ ਜੋ ਕੁਛ ਉਸਨੇ ਪਿਓ ਦਾ ਹਾਲ ਦੇਖਿਆ, ਉਸ ਦੀਆਂ ਭੁੱਬਾਂ ਨਿਕਲ ਗਈਆਂ ਤੇ ਉਸਨੇ ਆਪਣੇ ਪਿਓ ਨੂੰ ਕਿਹਾ ਕਿ ਤੇਰਾ ਹਾਲ ਕਿਉਂ ਇਸ ਤਰ੍ਹਾਂ ਹੋਇਆ? ਕਹਿੰਦਾ, ਬਸ ਤੇਰੀ ਭਰਾ ਭਰਜਾਈ ਦੇ ਮਗਰ ਲੱਗ ਕੇ ਮੈਂ ਆਪਣੇ ਹੱਥ ਵੱਢ ਦਿੱਤੇ। ਜਦੋਂ ਸਾਰੀ ਜ਼ਮੀਨ ਜਾਇਦਾਦ ਉਹਨਾਂ ਨੂੰ ਦੇ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਬਾਪੂ, ਹੁਣ ਅਸੀਂ ਤੇਰੇ ਨਾਲ ਨਹੀਂ ਰਹਿ ਸਕਦੇ, ਇਸ ਕਰਕੇ ਮੈਨੂੰ ਉਸ ਆ ਕੇ ਵਰਿੱਧ ਆਸ਼ਰਮ ਵਿੱਚ ਛੱਡ ਗਏ। ਉਸਨੇ ਕਿਹਾ ਕਿ ਭਰਾ ਭਰਜਾਈ ਇੰਨੇ ਮਾੜੇ ਦਿਲ ਦੇ ਨੇ, ਜਿਨ੍ਹਾਂ ਨੇ ਆਪਣੇ ਪਿਓ ਨੂੰ ਵੀ ਆਪਣੇ ਕੋਲ ਨਹੀਂ ਰੱਖਿਆ। ਉਸਨੇ ਕਿਹਾ, ਧੀਏ, ਮੈਂ ਕੀ ਕਰ ਸਕਦਾ, ਹੁਣ ਮੇਰੀ ਇੱਥੇ ਹੀ ਜਗ੍ਹਾ। ਉਹਨੇ ਕਿਹਾ, ਨਹੀਂ ਬਾਪੂ, ਤੇਰੀ ਇੱਥੇ ਜਗ੍ਹਾ ਨਹੀਂ ਹੈ, ਤੇਰੀ ਆਪਣੇ ਘਰ 'ਚ ਜਗ੍ਹਾ ਨਹੀਂ ਹੈ, ਪਰ ਮੇਰੇ ਦਿਲ 'ਚ ਤੇਰੀ ਅਜੇ ਵੀ ਜਗ੍ਹਾ ਹੈ। ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋਗੇ, ਮੇਰੇ ਕੋਲ ਰਵੋਗੇ। ਉਸਨੇ ਕਿਹਾ, ਧੀਏ, ਹੁਣ ਤੈਨੂੰ ਮੈਨੂੰ ਲਿਜਾ ਕੇ ਕੀ ਫਾਇਦਾ ਹੋਵੇਗਾ? ਮੇਰੇ ਕੋਲ ਤਾਂ ਤੈਨੂੰ ਦੇਣ ਵਾਸਤੇ ਵੀ ਕੁਛ ਨਹੀਂ। ਉਸਨੇ ਕਿਹਾ, ਬਾਪੂ, ਮੈਨੂੰ ਤਾਂ ਕੁਛ ਚਾਹੀਦਾ ਹੀ ਨਹੀਂ, ਮੈਨੂੰ ਤਾਂ ਸਿਰਫ ਤੇ ਸਿਰਫ ਪਿਓ ਚਾਹੀਦਾ ਹੈ। ਉਸਨੇ ਕਿਹਾ, ਮੈਂ ਤਾਂ ਸਾਰਾ ਕੁਛ ਤੇਰੇ ਭਰਾ ਨੂੰ ਦੇ ਚੁੱਕਾ। ਉਹਨੇ ਕਿਹਾ, ਬਾਪੂ, ਜਿਹੜੀ ਤੂੰ ਭਰਾ ਨੂੰ ਜਾਇਦਾਦ ਦਿੱਤੀ ਏ ਜਾਂ ਜ਼ਮੀਨ ਦਿੱਤੀ ਏ ਜਾਂ ਪੈਸੇ ਦਿੱਤੇ, ਜੋ ਕੁਛ ਵੀ ਦਿੱਤਾ, ਉਹ ਕਈ ਵਾਰੀ ਖਰਚਿਆ ਜਾਏਗਾ, ਕਈ ਵਾਰੀ ਵੇਚਿਆ ਜਾਏਗਾ, ਕਈ ਵਾਰੀ ਖਰੀਦਿਆ ਜਾਏਗਾ, ਪਰ ਜਿਹੜੀ ਚੀਜ਼ ਮੈਂ ਆਪਣੇ ਨਾਲ ਲੈ ਕੇ ਚੱਲੀ ਹਾਂ, ਮੈਂ ਆਪਣਾ ਬਾਪੂ ਲੈ ਕੇ ਚੱਲੀ ਹਾਂ, ਇਹ ਉਹ ਧਨ ਹੈ ਜਿਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖਰੀਦ ਸਕਦੀ। ਇਸ ਕਰਕੇ ਅੱਜ ਤੋਂ ਬਾਅਦ ਤੁਸੀਂ ਮੇਰੇ ਕੋਲ ਰਵੋਗੇ। ਤੇ ਇਹ ਕਹਿ ਕੇ ਉਸਨੇ ਗੱਡੀ ਵਾਲੇ ਨੂੰ ਬੁਲਾਇਆ ਤੇ ਆਪਣੇ ਬਾਪੂ ਨੂੰ ਜਦੋਂ ਨਾਲ ਲੈ ਕੇ ਚੱਲੀ, ਗੱਡੀ 'ਚ ਬਿਠਾਇਆ ਤੇ ਬਾਪੂ ਨੇ ਕਿਹਾ, ਧੀਏ, ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕਰਨਾ, ਮੇਰੇ ਦੋ ਪੁੱਤ ਨੇ। ਜੇ ਅੱਜ ਮੇਰੇ ਦੋ ਪੁੱਤ ਹੁੰਦੇ ਤੇ ਮੈਨੂੰ ਕੋਈ ਆਪਣੇ ਘਰ ਨਾ ਲਿਜਾਂਦਾ। ਇਹ ਧੀ ਏ ਜਿਹੜੀ ਆਪਣੇ ਬਾਪ ਦਾ ਦਰਦ ਸਮਝ ਸਕਦੀ। ਸੱਚ, ਧੀਆਂ ਮਾਂ ਬਾਪ ਦਾ ਬਹੁਤ ਦਰਦੀ ਹੁੰਦੀਆਂ ਹਨ।